ਵੈਸਟ ਦੀ ਡਾਇਰੈਕਸ਼ਨ, ਪੱਛਮ ਦਿਸ਼ਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਪੱਛਮ ਦਿਸ਼ਾ ਜਿਹੜੀ ਹੈਗੀ ਸ਼ਨੀ ਦੇ ਅੰਡਰ ਆ ਗਈ। ਸ਼ਨੀ ਨਿਆਇਧੀਸ਼ ਹੈ, ਜੱਜ ਹੈ। ਜਿੱਦਾਂ ਦੇ ਕਰਮ ਤੁਸੀਂ ਕਰਨੇ ਆ, ਉਦਾਂ ਦਾ ਉਹਨਾਂ ਨੇ ਤੁਹਾਨੂੰ ਫਲ ਦੇਣਾ ਆ। ਹੁਣ ਇਸ ਜਗ੍ਹਾ ਦੇ ਉੱਤੇ ਆਪਾਂ ਟਾਇਲਟ ਬਣਾ ਸਕਦੇ ਆ। ਇਹ ਨਿਮਨ ਵਰਗ ਦੇ ਨਾਲ ਵੀ ਸੰਬੰਧਿਤ ਹੈ। ਠੀਕ ਹੈ ਨਾ? ਹੁਣ ਇਸ ਜਗ੍ਹਾ ਦੇ ਉੱਤੇ ਆਪਾਂ ਟਾਇਲਟ ਬਣਾ ਸਕਦੇ ਹਾਂ, ਪਾਣੀ ਦਾ ਇਸਤੇਮਾਲ ਵੀ, ਕਿਉਂਕਿ ਵਰੁਣ ਦੇਵਤੇ ਦੀ ਵੀ ਜਗ੍ਹਾ ਹੈ ਨਾ ਇਹ, ਵਰੁਣ ਦਾ ਵੀ ਆਪਾਂ ਇਹਨੂੰ ਸਥਾਨ ਕਹਿ ਸਕਦੇ ਹਾਂ, ਪਰ ਸਟੋਰੇਜ ਉੱਚੀ ਹੋਣੀ ਚਾਹੀਦੀ ਹੈ ਪਾਣੀ ਦੀ। ਹੁਣ ਇਸ ਜਗ੍ਹਾ ਤੇ ਆਪਾਂ ਟਾਇਲਟ ਵੀ ਬਣਾ ਸਕਦੇ ਹਾਂ, ਪਾਣੀ ਦੀ ਸਟੋਰੇਜ ਵੀ ਕਰ ਸਕਦੇ ਹਾਂ, ਇਸ ਜਗ੍ਹਾ ਤੇ ਸਟੇਅਰਸ ਵੀ ਬਣਾ ਸਕਦੇ ਹਾਂ, ਇਸ ਜਗ੍ਹਾ ਤੇ ਆਪਾਂ ਕੋਈ ਹੈਵੀ ਸਟੋਰ ਰੂਮ ਬਣਾਉਣਾ ਆ, ਉਹ ਵੀ ਬਣਾ ਸਕਦੇ ਹਾਂ, ਸਟਰੋਂਗ ਰੂਮ ਵੀ ਬਣਾ ਸਕਦੇ ਹਾਂ, ਪਰ ਟਾਇਲਟ ਤੇ ਸਟਰੋਂਗ ਰੂਮ ਇਕੱਠੇ ਨਹੀਂ ਹੋਣੇ ਚਾਹੀਦੇ। ਇਹ ਵੀ ਧਿਆਨ ਰੱਖਣਾ। ਮਤਲਬ ਵੀ ਜਿਹੜੀਆਂ ਚੀਜ਼ਾਂ ਦੱਸੀਆਂ, ਉਹਨਾਂ 'ਚੋਂ ਕੋਈ ਵੀ ਚੀਜ਼, ਇੱਕ ਚੀਜ਼ ਆਪਾਂ ਬਣਾ ਸਕਦੇ ਹਾਂ।
ਜੀ ਠੀਕ।
ਤੇ ਆਪਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਸ਼ਨੀ ਜਿਹੜਾ ਪ੍ਰਭਾਵ ਦਿਖਾਉਂਦਾ ਆ, ਕਿਉਂਕਿ ਇਸ ਜਗ੍ਹਾ ਦੇ ਉੱਤੇ ਸ਼ਨੀ ਦਾ ਵੀ ਵਾਸ ਹੈ, ਵਰੁਣ ਦੇਵਤਾ ਦਾ ਵੀ ਵਾਸ ਹੈ, ਤਾਂ ਇਸ ਜਗ੍ਹਾ ਦੇ ਉੱਤੇ ਆਪਾਂ ਜਾਣੀ ਕਿ ਟਾਇਲਟ ਵੀ ਬਣਾ ਸਕਦੇ ਹਾਂ, ਪਾਣੀ ਦਾ ਵਾਸ਼ਰੂਮ ਵੀ ਬਣਾ ਸਕਦੇ ਹਾਂ, ਆਪਾਂ ਸਟੋਰੇਜ ਵੀ ਕਰ ਸਕਦੇ ਹਾਂ।